ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਬਲੌਗ। ਤੇ ਇਹ ਜੀ ਸਵੇਰੇ ਸਵੇਰੇ ਦਾ ਟਾਈਮ ਆ ਤੇ ਆਪਾਂ ਗੰਗਾ ਮੰਗੋ ਦੇ ਕੰਮਕਾਰ ਸਾਰੇ ਕਰਕੇ ਆ ਗਏ ਸੀ ਘਰ। ਤੇ ਮੈਂ ਸਾਫ਼ ਸਫਾਈ ਕਰਦੀ ਸੀ ਤਾਂ ਮਨੀ ਤਿਆਰ ਹੋਇਆ ਸੀ ਯੂਨੀਵਰਸਿਟੀ ਵਾਸਤੇ। ਤੇ ਉਹਦੇ ਲਈ ਮੈਂ ਜਿਹੜਾ ਆਪਾਂ ਇੱਕ ਦਿਨ ਪਹਿਲਾਂ ਦੁੱਧ ਨੂੰ ਜਾਗ ਲਾਈ, ਉਹ ਦਹੀਂ ਲੈਣ ਵਾਸਤੇ ਆਈ ਸੀ ਤੇ ਦਹੀਂ ਬਹੁਤ ਸੋਹਣਾ ਜੰਮਿਆ ਸੀ। ਕਾੜ ਕਾੜ ਕੇ ਦੁੱਧ ਰਿੰਨ ਰਿੰਨ ਕੇ ਤੇ ਫਿਰ ਦੁੱਧ ਨੂੰ ਜਦੋਂ ਕੋਸਾ ਜਿਹਾ ਹੋ ਜਾਂਦਾ ਉਦੋਂ ਜਾਗ ਲਾਓ ਤੇ ਇੱਦਾਂ ਲਪੇਟ ਕੇ ਰੱਖ ਦਿਓ ਤੇ ਬਹੁਤ ਹੀ ਵਧੀਆ ਦਹੀਂ ਜਿਹੜਾ ਉਹ ਬਣਦਾ। ਤੇ ਥੋ ਖਾਣ ਵਾਸਤੇ ਆਪਾਂ ਰੱਖ ਕੇ ਬਾਕੀ ਸਾਰੇ ਦੀ ਆਪਾਂ ਲੱਸੀ ਬਣਾ ਕੇ ਤੇ ਫਿਰ ਕੜ੍ਹੀ ਬਣਾਵਾਂਗੇ। ਇੱਥੇ ਆ ਗਈ ਸੀ ਜੀ ਮੈਂ ਇੱਧਰਲੇ ਵਿਹੜੇ ਦੇ ਵਿੱਚ ਸਾਫ਼ ਸਫਾਈ ਕਰਨ ਨਾਲੋਂ ਪਹਿਲਾਂ ਮੈਂ ਕਿਹਾ ਚਿੜੀਆਂ ਨੂੰ ਮੈਂ ਪਾ ਲਾਂ ਫੀਡ। ਪਟਾਕਿਆਂ ਦੇ ਕਾਰਨ ਚਿੜੀਆਂ ਬਹੁਤ ਘੱਟ ਗਈਆਂ ਆਉਣੋਂ, ਲੁਕ ਲੁਕ ਕੇ ਰਹਿੰਦੀਆਂ ਹੋਣੀਆਂ ਕਿਉਂਕਿ ਡਰ ਜਾਂਦੇ ਪੰਛੀ ਪਟਾਕਿਆਂ ਦੀ ਆਵਾਜ਼ ਤੋਂ। ਤੇ ਇਹ ਮੇਰੀ ਵੇਲ ਦੇਖੋ ਕਿੰਨੀ ਸੋਹਣੀ ਲੱਗਣ ਦਈ ਆ ਤੇ ਬਹੁਤ ਸਕੂਨ ਮਿਲਦਾ ਇਹਨੂੰ ਦੇਖ ਕੇ। ਤੇ ਇਹ ਜੀ ਆਪਾਂ ਫੀਡ ਵਾਲੀ ਬੋਟਲ ਭਰ ਲਈ ਆ ਤੇ ਲਾ ਦਿੱਤੀ ਤੇ ਦੇਖੋ ਕਿੰਨੀਆਂ ਚਿੜੀਆਂ ਆ ਗਈਆਂ। ਡਰਦੀਆਂ ਕਰਕੇ ਨਾ ਕਈ ਤਾਰਾਂ ਤੇ ਬੈਠੀਆਂ ਦੇਖਦੀਆਂ ਰਹਿੰਦੀਆਂ ਕਿਉਂਕਿ ਪਟਾਕੇ ਵੱਜੇ ਹੀ ਬਹੁਤ ਜ਼ਿਆਦਾ ਇਸ ਕਰਕੇ। ਤੇ ਇੱਥੇ ਜੀ ਉਹਨੂੰ ਕੀ ਕਹੀਦਾ, ਮੈਂ ਰਿੜਕਣ ਲਾ ਦਿੱਤਾ ਸੀ ਦੁੱਧ, ਮਧਾਣੀ ਲਾਤੀ ਸੀਗੀ ਤੇ ਹੁਣ ਇਹ ਕਿੰਨਾ ਚਿਰ ਰਿੜਕੂਗਾ, ਫਿਰ ਆਪਾਂ ਇਹ 'ਚ ਪਾਣੀ ਪਾਵਾਂਗੇ ਤੇ ਓਨਾ ਚਿਰ ਮੈਂ ਕਰ ਲੂੰਗੀ ਸਾਫ਼ ਸਫਾਈ। ਤੇ ਇੱਥੇ ਬਾਹਰ ਜੀ ਦਲੀਆ ਜਿਹੜਾ ਉਹ ਰਿੱਝ ਗਿਆ ਸੀ ਤੇ ਅੱਗ ਘੱਟ ਕਰਤੀ ਸੀ ਮੈਂ, ਬਿਲਕੁਲ ਰਿੱਝ ਕੇ ਬਣ ਗਿਆ ਸੀ ਗੰਗਾ ਮੰਗੋ ਵਾਸਤੇ। ਤੇ ਇੱਧਰ ਵਿਹੜੇ ਵਿੱਚ ਮੈਂ ਕਰ ਲਈ ਸੀ ਸਾਫ਼ ਸਫਾਈ ਤੇ ਇਹਨਾਂ ਕਮਰਿਆਂ 'ਚ ਮੈਂ ਹਜੇ ਝਾੜੂ ਜਿਹੜਾ ਉਹ ਲਾਉਣ ਡਈ ਸੀ। ਇੱਧਰ ਮੈਂ ਕਰ ਦਿੱਤੀ ਜੀ ਕਲੀਨਿੰਗ, ਬਿਲਕੁਲ ਸਾਫ਼ ਕਰ ਦਿੱਤਾ ਸੀ ਵਿਹੜਾ। ਹੁਣ ਮੈਂ ਕਮਰੇ ਕੁਮਰੇ ਸਾਫ਼ ਕਰ ਦਿੱਤੇ ਸੀ ਤੇ ਪੋਚਾ ਲਾ ਦਿੱਤਾ ਸੀ ਤੇ ਫਿਰ ਮੈਂ ਕਰ ਲਏ ਸੀ ਹੈਂਡ ਵਾਸ਼ ਚੰਗੀ ਤਰ੍ਹਾਂ। ਮੈਂ ਕਿਹਾ ਬਾਅਦ ਵਿੱਚ ਇਸ਼ਨਾਨ ਕਰੂੰਗੀ, ਪਹਿਲਾਂ ਮੈਂ ਇਹ ਵਾਲਾ ਕੰਮ ਜਿਹੜਾ ਉਹ ਕਰ ਲਾਂ। ਤੇ ਹੈਂਡ ਵਾਸ਼ ਮੈਂ ਕਰ ਲਏ ਸੀ ਚੰਗੀ ਤਰ੍ਹਾਂ। ਤੇ ਸਭ ਤੋਂ ਪਹਿਲਾਂ ਮੈਂ ਇਹ ਹੁਣ ਕੱਢੂੰਗੀ ਮੱਖਣ ਤੇ ਫਿਰ ਆਪਾਂ ਉਹਨੂੰ ਕੀ ਕਹੀਦਾ ਕੜ੍ਹੀ ਰਿੱਝਣ ਵਾਸਤੇ ਰੱਖ ਦਾਂਗੇ ਟਾਈਮ ਨਾਲ ਹੀ। ਫਿਰ ਕਮ ਸੇ ਕਮ ਡੇਢ ਦੋ ਘੰਟੇ ਜਿਹੜੇ ਉਹ ਰਿੱਝਦੇ ਰਹੂਗੇ। ਇਹ ਕੱਢ ਲਈਏ ਜੀ ਆਪਾਂ ਮੱਖਣੀ। ਤੇ ਗਾਂ ਦੇ ਦੁੱਧ 'ਚੋਂ ਸਾਰਿਆਂ ਨੂੰ ਪਤਾ ਹੀ ਆ ਮੱਖਣੀ ਨੋਰਮਲ ਜਿਹੀ ਨਿਕਲਦੀ ਹੁੰਦੀ ਆ, ਬਹੁਤ ਜ਼ਿਆਦਾ ਨਹੀਂ ਨਿਕਲਦੀ। ਤੇ ਇਹ ਮੱਖਣੀ ਜੀ ਆਪਾਂ ਕੱਢ ਲਈ ਆ ਤੇ ਰੋਜ਼ ਹੀ ਕੱਢਿਆ ਕੱਢਾਂ ਕੱਢਿਆ ਕਰਾਂਗੇ ਹੁਣ ਇੰਨੀ ਇੰਨੀ ਮੱਖਣੀ, ਚਾਹੇ ਅੱਧੀ ਕੁ ਕੌਲੀ ਜਿੱਦਾਂ ਨਿਕਲੀ ਸੀਗੀ ਤੇ ਰੋਜ਼ ਹੀ ਕੱਢਿਆ ਕਰਾਂਗੇ। ਤੇ ਫਿਰ ਅੱਧੀ ਅੱਧੀ ਕੌਲੀ ਕਰਕੇ ਤੇ ਕਾਫੀ ਉਹਨੂੰ ਕੀ ਕਹੀਦਾ ਫਿਰ ਉਹ ਬਣ ਜਾਂਦਾ ਘੇ। ਤੇ ਘੇ ਮੈਂ ਦੇਸੀ ਉਹ ਬਣਾਉਣਾ ਕਿਉਂਕਿ ਕਿਸੇ ਨੇ ਜਾਣਾ ਜੀ ਮਨਵੀਰ ਦੇ ਡੈਡੀ ਕੋਲ ਗਰੀਸ ਨੂੰ, ਤਾਂ ਮੈਂ ਕਿਹਾ ਮੈਂ ਦੇਸੀ ਘੇ ਘਰ ਦਾ ਬਣਾ ਕੇ ਉਹਨਾਂ ਵਾਸਤੇ ਭੇਜੂੰਗੀ।
ਜੇ ਤਾਂ ਉਦੋਂ ਤੱਕ ਬਣ ਗਿਆ ਕਿੱਲੋ ਦੋ ਕਿੱਲੋ ਤਾਂ ਠੀਕ ਆ, ਨਹੀਂ ਤਾਂ ਫਿਰ ਕਿਸੇ ਦੇ ਘਰੋਂ ਆਪਾਂ ਮੁੱਲ ਦੇਸੀ ਘੇ ਲੈ ਲਾਂਗੇ, ਘਰ ਦਾ ਬਣਿਆ ਹੋਇਆ, ਅਤੇ ਉਹ ਭੇਜਾਂਗੇ। ਅਤੇ ਜੇ ਗੋਰੀ ਸਾਡੀ ਬਿਲਕੁਲ ਸਹੀ ਰਹਿੰਦੀ, ਉਹਨੂੰ ਕੀ ਕਹੀਦਾ, ਚੋਣ ਵਗੈਰਾ 'ਚ ਕਿੱਦਾਂ, ਹੁਣ ਤੱਕ ਤਾਂ ਮੈਂ ਕਿੰਨਾ ਘੇ ਉਹਦੇ ਦੁੱਧ ਦਾ ਬਣਾ ਲੈਣਾ ਸੀਗਾ, ਦੇਸੀ ਗਾਂ ਦਾ ਦੇਸੀ ਘਿਓ। ਅਤੇ ਚਲੋ ਨਾ ਹੋਊਗੀ ਉਹ ਸਾਡੀ ਕਿਸਮਤ 'ਚ। ਅਤੇ ਇੱਥੇ ਜੀ ਮੈਂ ਨਾਲ ਹੀ ਪਾ ਦਿੱਤੀ ਜੀ ਵੇਸਣ, ਮੀਨਸ ਕਿ ਕਰਿਆਟੀ ਲੱਸੀ ਦੇ ਵਿੱਚ, ਅਤੇ ਇਹਨੂੰ ਚੰਗੀ ਤਰ੍ਹਾਂ ਮੱਠ ਲੂੰਗੀ ਮੈਂ, ਅਤੇ ਜਿਹੜਾ ਇਹਦੇ ਵਿੱਚ ਉਹ ਨਾ ਗਿਲਟੀਆਂ ਜਿਹੀਆਂ ਜਿਹੜੀਆਂ ਉਹ ਨਾ ਵੱਜਣ ਇਹਦੀਆਂ ਵੇਸਣ ਦੀਆਂ। ਅਤੇ ਜਿੰਨੀ ਕੁ ਲੋੜ ਹੈ ਵੇਸਣ ਜਿੰਨਾ ਪਾਈਦਾ ਉਸੇ ਹਿਸਾਬ ਨਾਲ ਪਾ ਕੇ, ਅਤੇ ਹੁਣ ਵਿੱਚ ਥੋੜ੍ਹਾ ਜਿਹਾ ਪਾ ਲੂੰਗੀ ਮੈਂ ਲੂਣ ਅਤੇ ਹਲਦੀ ਪਾਊਂਗੀ, ਅਤੇ ਫਿਰ ਇਹਨੂੰ ਬਾਹਰ ਚੁੱਲ੍ਹੇ ਉੱਤੇ ਰਿੱਝਣ ਵਾਸਤੇ ਜਿਹੜੀ ਮੈਂ ਕੜ੍ਹੀ ਆ ਉਹ ਰੱਖ ਦੂੰਗੀ। ਲਓ ਜੀ, ਇਹ ਚੰਗੀ ਤਰ੍ਹਾਂ ਆਪਾਂ ਇਹਨੂੰ ਮੱਠ ਲਿਆ ਅਤੇ ਵਿੱਚ ਹੁਣ ਕੋਈ ਵੀ ਗਿਲਟੀ ਗੁਲ ਗਿਲਟੀ ਨਹੀਂ ਗੀ ਇਹਦੀ ਵੇਸਣ ਦੀ। ਅਤੇ ਇੱਥੇ ਜੀ ਮੈਂ ਕਰਨ ਲੱਗ ਪਈ ਸੀ ਕੜਾਹੀ ਸਾਫ਼ ਅਤੇ ਹੈਂਡ ਵਾਸ਼, ਅਤੇ ਹੁਣ ਇਸ ਕੜਾਹੀ ਦੇ ਵਿੱਚ ਮੈਂ ਪਾ ਦੂੰਗੀ ਇਹ ਵਾਲੀ ਲੱਸੀ ਜਿਹਦੇ ਵਿੱਚ ਕਰਿਆਟੀ ਘੋਲੀ ਹੋਈ ਆ, ਅਤੇ ਫਿਰ ਮੈਂ ਰੱਖੂੰਗੀ ਇਹਨੂੰ ਰਿੱਝਣ ਵਾਸਤੇ। ਅਤੇ ਇੱਦਾਂ ਹੀ ਜੀ ਸਾਰਾ ਦਿਨ ਲੱਗੇ ਰਹੀਦਾ ਕੰਮਾਂ ਕਾਰਾਂ 'ਤੇ, ਬਿਜ਼ੀ ਰਹੀਦਾ, ਅਤੇ ਫਿਰ ਆਪਣਾ ਮਾਇੰਡ ਵੀ ਜਿਹੜਾ ਬਿਜ਼ੀ ਰਹਿੰਦਾ। ਜੇ ਸੋਚੀ ਜਾਈਏ ਜੀ ਵਿਹਲੇ, ਫਿਰ ਵੀ ਮੈਂ ਇੰਨਾ ਕੰਮ ਕਰਕੇ ਸਵੇਰ ਨੂੰ ਵੀ ਸ਼ਾਮ ਨੂੰ ਵੀ, ਫਿਰ ਮੇਰੇ ਕੋਲ ਦੋ ਘੰਟੇ, ਦੋ ਢਾਈ ਘੰਟੇ ਹੁੰਦੇ ਆ ਮੇਰੇ ਕੋਲ, ਜਿਹੜਾ ਮੈਂ ਆਪਣੀ ਰੈਸਟ ਜਿਹੜੀ ਉਹ ਕਰ ਲੈਂਦੀ ਹਾਂ। ਅਤੇ ਕਈ ਵਾਰੀ ਮੈਂ ਸਟਿਚਿੰਗ, ਜਿਹੜੇ ਉਹ ਦੋ ਢਾਈ ਘੰਟੇ ਹੁੰਦੇ, ਕਈ ਵਾਰੀ ਮੈਂ ਸਟਿਚਿੰਗ ਕਰਨ ਲੱਗ ਪੈਂਦੀ ਹੁੰਦੀ, ਆਪਣੇ ਸੂਟ ਸਾਟ ਸੀਣ ਲੱਗ ਪੈਂਦੀ ਹੁੰਦੀ। ਕਿੰਨੇ ਦਿਨ ਹੋ ਗਏ ਸਗੋਂ ਸਿਲਾਈ ਵਾਲੀ ਮਸ਼ੀਨ ਜਿਹੜੀ ਉਹ ਚਲਾਈ ਨਹੀਂ, ਅਤੇ ਉਹ ਚਲਾਉਂਗੀ। ਪੱਗੂ ਵਾਸਤੇ ਬਣਾਉਂਗੀ ਅੱਜ ਮੈਂ ਬੈਠਣ ਵਾਸਤੇ ਗੱਦਾ ਜਿਹਾ, ਕਿਉਂਕਿ ਠੰਡ ਹੋ ਗਈ ਆ ਅਤੇ ਇਹਨੂੰ ਬਹੁਤ ਅਨਕੰਫਰਟੇਬਲ ਜਿਹਾ ਫੀਲ ਹੁੰਦਾ ਪੱਗੂ ਨੂੰ ਰਾਤ ਨੂੰ, ਅਤੇ ਇਹਦੇ ਵਾਸਤੇ ਮੈਂ ਗੱਦਾ ਜਿਹੜਾ ਅੱਜ ਬਣਾਉਂਗੀ। ਚਲੋ ਜੀ, ਇਹ ਕੜ੍ਹੀ ਆਪਾਂ ਰੱਖ ਦਿੱਤੀ ਆ ਮੱਠੀ ਮੱਠੀ ਅੱਗ 'ਤੇ, ਅਤੇ ਰਿੱਝੀ ਜਾਊਗੀ ਮੱਠੀ ਮੱਠੀ ਅੱਗ 'ਤੇ, ਕਮ ਸੇ ਕਮ ਦੋ ਘੰਟੇ ਤਾਂ ਰਿੰਨਾਂਗੇ ਹੀ ਨਾ, ਫਿਰ ਸੋਹਣੀ ਕੜ੍ਹੀ ਬਣਦੀ ਹੁੰਦੀ। ਇੱਧਰ ਇਹ ਬਲੂੰਗੜਾ ਵੀ ਆ ਗਏ ਆ, ਬਹੁਤ ਬਿੱਲੀਆਂ ਆਉਂਦੀਆਂ ਸਾਡੇ ਘਰ, ਪਤਾ ਨਹੀਂ ਕਿੰਨੀਆਂ ਕੁ ਬਿੱਲੀਆਂ ਜਿਹੜੀਆਂ ਮੈਂ ਉਹ ਗਜਾ ਲਈਆਂ। ਅਤੇ ਇਹ ਜੀ ਥੋੜ੍ਹੀ ਜਿਹੀ ਲੱਸੀ ਮੈਂ ਕਿਹਾ ਮੈਂ ਪੀਂਦੀ ਹਾਂ, ਮੈਨੂੰ ਬੜੀ ਖੱਟੀ ਮਿੱਠੀ ਜਿਹੀ ਲੱਸੀ ਸੀਗੀ, ਮਤਲਬ ਕਿ ਖੱਟੀ ਮੈਨੂੰ ਚੰਗੀ ਲੱਗਦੀ ਪਰ ਇਹ ਮਿੱਠੀ ਸੀ, ਨੋਰਮਲ ਸੀ, ਮਤਲਬ ਕਿ ਨਾ ਖੱਟੀ ਨਾ ਮਿੱਠੀ, ਅਤੇ ਟੇਸਟੀ ਸੀਗੀ ਲੱਸੀ। ਅਤੇ ਇੱਥੇ ਜੀ ਪਈ ਹੋਈ ਸੀਗੀ ਇਹੋ ਸਵੀਟ ਕੋਰਨ, ਅਤੇ ਮਨਵੀਰ ਦੇ ਯੂਨੀਵਰਸਿਟੀ ਤੋਂ ਆਉਣ ਵਾਲਾ, ਮੈਂ ਕਿਹਾ ਮੈਂ ਉਹਦੇ ਵਾਸਤੇ ਉਹ ਬਣਾ ਦਾਂ, ਭੁੰਨ ਲਾਂ, ਮਨਵੀਰ ਦੇ ਬਾਬੇ ਵਾਸਤੇ, ਮਨਵੀਰ ਵਾਸਤੇ। ਅਤੇ ਇੱਥੇ ਮਨਵੀਰ ਨੇ ਆਉਂਦਿਆਂ ਹੀ ਪਹਿਲਾਂ ਇਹੋ ਸਵੀਟ ਕੋਰਨ ਜਿਹੜੀ ਉਹ ਹੀ ਟੇਸਟ ਕੀਤੀ। ਇਹਦੇ ਉੱਤੇ ਨਾ ਮੈਂ ਭੁੰਨ ਕੇ ਥੋੜ੍ਹਾ ਜਿਹਾ ਨਮਕ ਪਾ ਦਿੱਤਾ ਸੀ, ਮਤਲਬ ਕਿ ਲੂਣ ਪਾ ਦਿੱਤਾ ਸੀ ਅਤੇ ਨਿੰਬੂ ਨਿਚੋੜ ਦਿੱਤਾ ਸੀ ਉੱਪਰ, ਇਸ ਕਰਕੇ ਇਹ ਬੜੀ ਹੀ ਟੇਸਟੀ ਹੋ ਗਈ ਸੀਗੀ। ਅਤੇ ਮਨਵੀਰ ਨੂੰ ਆਪਾਂ ਦੇ ਦਿੱਤੀ ਸੀ ਖਾਣ ਨੂੰ, ਅਤੇ ਮਨਵੀਰ ਦੇ ਬਾਬੇ ਨੇ ਵੀ ਖਾ ਲਈ ਸੀ, ਥੋੜ੍ਹੀ ਕੁ ਮੈਂ ਵੀ ਖਾਧੀ। ਮੱਕੀ ਮੈਨੂੰ ਸਹੀ ਨਹੀਂ ਰਹਿੰਦੀ ਸਵੀਟ ਕੋਰਨ ਜਿਹੜੀ ਇੱਦਾਂ, ਮਤਲਬ ਕਿ ਉੱਦਾਂ ਵੀ ਮੱਕੀ ਦੇ ਦਾਣੇ ਵੀ, ਤਾਂ ਇਸ ਕਰਕੇ ਮੈਂ ਇਹਨਾਂ ਨੂੰ ਜਿੰਨਾ ਕੁ ਹੋ ਸਕੇ ਅਵੋਇਡ ਹੀ ਕਰਦੀ ਹਾਂ।
ਤੇ ਇੱਥੇ ਜੀ ਆਪਾਂ ਕੜਾਹੀ 'ਚ ਪਾ ਲਿਆ ਸੀ ਤੇਲ ਤੇ ਪਕੌੜੇ ਕਰ ਦਿੱਤੇ ਸੀ ਸ਼ੁਰੂ ਕੜ੍ਹੀ ਵਾਸਤੇ। ਪਹਿਲਾਂ ਮੈਂ ਕੜ੍ਹੀ ਦੇ ਵਿੱਚ ਨਾ ਉਹ ਪਕੌੜੇ ਪਾਉਂਦੀ ਹੁੰਦੀ ਸੀਗੀ ਪਿਆਜ਼ ਵਾਲੇ, ਬਟ ਉਹਦੇ ਨਾਲ ਕੜ੍ਹੀ ਜਿਹੜੀ ਉਹ ਬਹੁਤ ਹੈਵੀ ਹੋ ਜਾਂਦੀ ਆ। ਤੇ ਮੈਂ ਨਾ ਸੰਭਾਵਨਾ ਸੇਠ 'ਤੇ ਵਲੋਗਸ ਦੇਖਦੀ ਹੁੰਦੀ ਸੀ ਤੇ ਉਹ ਉਹ ਕੜ੍ਹੀ ਦੇ ਵਿੱਚ ਇੱਦਾਂ ਦੀਆਂ ਪਕੌੜੀਆਂ ਪਾਉਂਦੀ ਆ, ਜਸਟ ਮਤਲਬ ਕਿ ਵੇਸਣ ਦੀਆਂ ਕੱਢੀਆਂ ਹੋਈਆਂ। ਤੇ ਬਟ ਮੈਂ ਇਸ ਵੇਸਣ ਦੇ ਵਿੱਚ ਲੂਣ, ਮਿਰਚ, ਮਸਾਲਾ ਜਿਹੜਾ ਇਹੋ ਪਾਇਆ ਹੋਇਆ, ਤੇ ਉਹ ਤਾਂ ਸਿੰਪਲ ਹੀ ਕੱਢਦੇ ਆ, ਬਟ ਬਹੁਤ ਹੀ ਟੇਸਟੀ ਕੜ੍ਹੀ ਬਣਦੀ। ਤੇ ਕੜ੍ਹੀ ਇਹਦੇ ਨਾਲ ਨਾ ਪਿਆਜ਼ ਵਾਲੇ ਪਕੌੜਿਆਂ ਨਾਲ ਹੈਵੀ ਹੋ ਜਾਂਦੀ ਹੈ, ਤੇ ਇੱਦਾਂ ਪਕੌੜੀਆਂ ਪਾਓ ਤੇ ਇਹਦੇ ਨਾਲ ਕੜ੍ਹੀ ਜਿਹੜੀ ਨਾ ਉਹ ਹਲਕੀ ਫੁਲਕੀ ਬਣਦੀ ਆ, ਵੀ ਹੈਵੀ ਨਹੀਂ ਬਣਦੀ, ਵੀ ਖਾਣ ਵਿੱਚ ਵੀ ਬਹੁਤ ਟੇਸਟੀ ਹੁੰਦੀ ਆ। ਤੇ ਇਸ ਕਰਕੇ ਉਹਨੂੰ ਕਿਹਾ, ਮੈਂ ਕਦ ਦੀ ਲੱਗੀ ਹੋਈ ਹਾਂ ਮੈਂ ਸਵੇਰ ਦੀ, ਤੇ ਹੋਰ ਵੀ ਕਈ ਕੰਮ ਸੀ ਜਿਹੜੇ ਮੈਂ ਮਤਲਬ ਕਿ ਵੀਡੀਓ ਸ਼ੂਟ ਜਿਹੜੀ ਨਹੀਂ ਸੀ ਕੀਤੀ, ਜਿੱਦਾਂ ਕਿ ਝਾੜੂ ਪੋਚਾ ਲਾਉਣਾ, ਕੱਪੜਿਆਂ ਦੀਆਂ ਤਹਿਵਾਂ ਲਾਉਣੀਆਂ, ਡਸਟਿੰਗ ਕਰਨੀ ਤੇ ਹੋਰ ਵੀ ਕਈ ਸਾਰੇ ਕੰਮ, ਪੱਗੂ ਦੀ ਸਾਫ਼ ਸਫਾਈ ਕਰਨੀ, ਤੇ ਉਹ ਮੈਂ ਵੀਡੀਓ ਜਿਹੜੀ ਉਹ ਨਹੀਂ ਸੀ ਬਣਾਈ। ਇਹ ਐਕਸਟਰਾ ਜੀ ਆਪਾਂ ਤੇਲ ਜਿਹੜਾ ਉਹ ਕੱਢ ਲਿਆ ਤੇ ਇੱਥੇ ਆਪਾਂ ਪਾ ਦਿੱਤਾ ਸੀ ਜੀਰਾ ਤੇ ਇਹ ਪਾ ਦਿੱਤਾ ਆਪਾਂ ਲਸਣ, ਤੇ ਹਿੰਗ ਹੈ ਨਹੀਂ ਸੀਗੀ, ਨਹੀਂ ਤਾਂ ਮੈਂ ਹਿੰਗ ਵੀ ਪਾਉਣੀ ਸੀਗੀ ਪਹਿਲਾਂ, ਹਿੰਗ ਖਤਮ ਹੋਈ ਸੀਗੀ, ਲੈ ਕੇ ਆਉਂਗੀ ਜਦੋਂ ਹੁਣ ਗਰੋਸਰੀ ਲੈਣ ਗਈ। ਤੇ ਇਹਨੂੰ ਆਪਾਂ ਜੀ ਭੁੰਨਾਂਗੇ ਲਸਣ ਨੂੰ, ਤੇ ਅਦਰਕ ਵੀ ਆਪਾਂ ਪਾ ਦਿੱਤਾ ਸੀਗਾ। ਲਸਣ ਅਦਰਕ ਪਹਿਲਾਂ ਭੁੰਨ ਲਿਆ, ਫਿਰ ਆਪਾਂ ਪਾ ਦਿੱਤੇ ਜੀ ਇਹ ਵਾਲੇ ਪਿਆਜ਼ ਕੜ੍ਹੀ ਨੂੰ ਤੜਕਾ ਲਾਉਣ ਵਾਸਤੇ। ਤੇ ਕੜ੍ਹੀ ਵਾਲੀ ਕੜਾਹੀ ਆਪਾਂ ਅੰਦਰ ਲੈ ਆਏ ਸੀਗੇ ਤੇ ਦੂਜੇ ਗੈਸ 'ਤੇ ਰੱਖ ਦਿੱਤੀ ਸੀਗੀ। ਇਹ ਤਕਰੀਬਨ ਚਾਰ ਵਜੇ ਦਾ ਟਾਈਮ ਹੈ ਤੇ ਕੜ੍ਹੀ ਦੋ ਘੰਟੇ ਰਿੱਝ ਹਟੀ ਸੀ, ਕਮ ਸੇ ਕਮ ਇੱਕ ਵਜੇ ਅੱਗ ਜਿਹੜੀ ਉਹ ਬੁਝ ਗਈ ਸੀਗੀ। ਤੇ ਉਸ ਤੋਂ ਬਾਅਦ 'ਚ ਇਹ ਤਾਂ ਵੀ ਚੁੱਲ੍ਹੇ 'ਤੇ ਹੀ ਪਈ ਰਹੀ, ਗਰਮ ਸੀਗੀ, ਤੇ ਮੈਂ ਫਿਰ ਦੁਬਾਰਾ ਗੈਸ ਜਿਹੜਾ ਉਹ ਚਲਾ ਦਿੱਤਾ ਸੀ। ਤੇ ਮੱਠੀ ਮੱਠੀ ਜਿਹੀ ਰਿੱਝਣ ਦਈ ਆ, ਤੇ ਰਿੱਝਦੀ ਦੇ ਵਿੱਚ ਆਪਾਂ ਪਾ ਦਾਂਗੇ ਇਹ ਵਾਲਾ ਤੜਕਾ। ਤੇ ਰਿੱਝ ਰਿੱਝ ਕੇ ਕੜ੍ਹੀ ਜਿਹੜੀ ਉਹ ਬਹੁਤ ਹੀ ਟੇਸਟੀ ਬਣਦੀ ਆ ਤੇ ਸਮੂਥ ਜਿਹੀ ਵੀ ਬਹੁਤ ਹੋ ਜਾਂਦੀ ਆ। ਤੇ ਇਹ ਪਾ ਦਿੱਤਾ ਜੀ ਆਪਾਂ ਤੜਕਾ ਕੜ੍ਹੀ ਦੇ ਵਿੱਚ। ਤੇ ਵਧੀਆ ਲੱਗਦੀਆਂ ਇੱਦਾਂ ਕੋਈ ਨਾ ਕੋਈ ਚੀਜ਼ ਬਣਾਉਣੀ ਘਰ ਦੇ ਵਿੱਚ ਟੇਸਟੀ। ਕਾ ਖਾ ਖਾ ਕੇ ਆਹ ਵਾਲੀਆਂ ਸਬਜ਼ੀਆਂ ਦਾਲਾਂ ਮੈਂ ਅੱਕ ਗਈ ਸੀ। ਮੈਂ ਕਿਹਾ ਮਨਵੀਰ, ਮੈਂ ਕੜ੍ਹੀ ਬਣਾਉਣੀ ਅੱਜ। ਮਨਵੀਰ ਘੱਟ ਖਾਂਦਾ ਕੜ੍ਹੀ, ਉਹ ਨਹੀਂ ਇੰਨੀ ਖਾਂਦਾ, ਬਟ ਆਹ ਕੜ੍ਹੀ ਇੰਨੀ ਟੇਸਟੀ ਬਣੀ ਸੀ ਨਾ, ਇਹਦੇ ਵਿੱਚ ਮੈਂ ਅੱਗੇ ਦੇਗੀ ਮਿਰਚ ਨਹੀਂ ਪਾਉਂਦੀ, ਮੈਂ ਦੇਗੀ ਮਿਰਚ ਵੀ ਪਾ ਦਿੱਤੀ ਸੀ ਤੇ ਬੜੀ ਟੇਸਟੀ ਜਿਹੀ ਕੜ੍ਹੀ ਬਣੀ ਸੀਗੀ। ਤੇ ਮਨੀ ਨੇ ਵੀ ਇਸ ਵਾਰ ਤਾਂ ਖੁਸ਼ ਹੋ ਕੇ ਖਾਧੀ। ਪਕੌੜੀਆਂ ਵਾਲੀ ਕੜ੍ਹੀ ਨਹੀਂ ਮਨੀ ਇੰਨਾ ਖਾਂਦਾ, ਉਹ ਕਹਿੰਦਾ ਹੈਵੀ ਬਹੁਤ ਹੋ ਜਾਂਦੀ। ਮੈਨੂੰ ਖੁਦ ਨੂੰ ਵੀ ਬਹੁਤ ਹੈਵੀ ਲੱਗਦੀ ਸੀ ਉਹ। ਤੇ ਹੁਣ ਤਕਰੀਬਨ ਕਿੰਨਾ ਟਾਈਮ ਹੋ ਗਿਆ ਮੈਂ ਇੱਦਾਂ ਹੀ ਬਣਾਉਂਦੀ ਪਕੌੜੀਆਂ ਵਾਲੀ ਕੜ੍ਹੀ। ਚਲੋ ਜੀ, ਆਪਣੀ ਕੜ੍ਹੀ ਜਿਹੜੀ ਉਹ ਹੋ ਗਈ ਆ ਰੈਡੀ। ਤੇ ਇਹ ਆਪਾਂ ਹੁਣ ਇਹਨੂੰ ਥੋੜ੍ਹਾ ਕੁ ਚਿਰ ਮਤਲਬ ਕਿ ਇਹਨੂੰ ਢੱਕ ਦਾਂਗੇ। ਢੱਕਣ ਨਾਲ ਇਹ ਹੋ ਜਾਂਦਾ ਵੀ ਜਿਹੜੇ ਉਹ ਪਕੌੜੇ ਉਹਨਾਂ ਦੇ ਵਿੱਚ ਜਿਹੜੀ ਕੜ੍ਹੀ ਉਹ ਇਮਰਸ ਜਿਹੀ ਹੋ ਜਾਂਦੀ, ਤੇ ਫਿਰ ਉਹ ਸੋਫਟ ਹੋ ਜਾਂਦੇ ਪਕੌੜੇ, ਤੇ ਫਿਰ ਬੜੀ ਟੇਸਟੀ ਲੱਗਦੀ।
ਇੱਥੇ ਬਾਅਦ ਵਿੱਚ ਮਨਵੀਰ ਨਾਲ ਆ ਗਈ ਸੀ ਜੀ ਮੈਂ ਹਵੇਲੀ, ਤਾਂ ਮਨਵੀਰ ਨੂੰ ਕੋਈ ਕੰਮ ਪੈ ਗਿਆ ਤੇ ਉਹ ਵਾਪਸ ਚਲੇ ਗਿਆ ਘਰੇ, ਤਾਂ ਮੈਂ ਸੀ ਇੱਥੇ ਹਵੇਲੀ। ਤੇ ਮੈਂ ਕਿਹਾ ਓਨਾ ਚਿਰ ਮੈਂ ਮੰਗੋ ਦੇ ਉਹਨੂੰ ਕੀ ਕਹੀਦਾ ਦਵਾਈ ਛਿੜਕਦਾ ਮੱਖੀਆਂ ਵਾਲੀ। ਮੰਗੋ ਨੇ ਸਾਨੂੰ ਬੜਾ ਹੀ ਦੁਖੀ ਕੀਤਾ ਹੋਇਆ, ਪਤਾ ਨਹੀਂ ਸਮਝ ਨਹੀਂ ਲੱਗਦੀ, ਇਹਦਾ ਟਰੀਟਮੈਂਟ ਵੀ ਕਰਾ ਲਿਆ ਤੇ ਪਤਾ ਨਹੀਂ ਕਨਸੀਵ ਹੁਣ ਵੀ ਕੀਤਾ ਕਿ ਨਹੀਂ ਕੀਤਾ। ਕੱਲ੍ਹ ਦਾ ਮਾੜਾ ਮਾੜਾ ਡਿੰਗੀ ਜਾਣ ਡਈ ਆ ਤੇ ਇੱਕ ਉਹ ਇੱਕ ਪੂਰੇ ਵੀਹ ਦਿਨ ਹੋ ਗਏ ਇਹਦੀ ਏ ਆਈ ਕਰਵਾਈ ਨੂੰ, ਮਾੜਾ ਮਾੜਾ ਡਿੰਗੀ ਜਾਣ ਡਈ ਆ। ਤੇ ਫਿਰ ਉਹਨੂੰ ਕੀ ਕਹੀਦਾ, ਇੱਕ ਵਾਈਟ ਜਿਹਾ ਜਿਹੜਾ ਹੁੰਦਾ ਹੀ ਆ ਉਹ ਫਲੂਇਡ ਜਿਹਾ, ਉਹ ਇੱਕ ਵਾਰੀ ਹਜੇ ਤੱਕ ਤਾਂ ਡਿਸਚਾਰਜ ਉਹਦਾ ਕੀਤਾ ਇਹਨੇ, ਪਰ ਬੜੀ ਟੈਨਸ਼ਨ ਹੋ ਜਾਂਦੀ ਆ। ਮਤਲਬ ਕਿ ਮੈਂ ਇਸ ਟਾਈਮ ਤੱਕ ਮੈਨੂੰ ਇਹ ਪਸ਼ੂਆਂ ਤੋਂ ਨਹੀਂ ਮੈਂ ਅੱਕੀ, ਇਹਨਾਂ ਦੀ ਸਾਂਭ ਸੰਭਾਲ ਜਾਂ ਇਹਨਾਂ ਦੀ ਕੇਅਰ ਕਰਨ ਇਸ ਕੰਮ ਤੋਂ ਨਹੀਂ ਅੱਕੇ ਬਿਲਕੁਲ ਵੀ, ਨਾ ਹੀ ਕੰਮ ਕਰਨ ਤੋਂ ਅੱਕੇ ਆ। ਅੱਕ ਗਏ ਆ ਤੇ ਆ ਏ ਆਈ ਜਿਹੜੀ ਕਰਵਾ ਕਰਵਾ ਕੇ ਅੱਕ ਚੁੱਕੇ ਆ ਵੀ ਪਸ਼ੂ ਜਿਹੜਾ ਉਹ ਕਨਸੀਵ ਕਿਉਂ ਨਹੀਂ ਕਰਦਾ, ਬੜੀ ਟੈਨਸ਼ਨ ਆ। ਹੁਣ ਆ ਬਸ ਮੰਗੋ ਗੰਗਾ ਜਿਹੜੀ ਆਪਣੀ, ਉਹਨੂੰ ਦੋ ਮਹੀਨੇ ਪੂਰੇ ਹੋ ਜਾਣੇ ਆ ਐਸੀ ਚਾਰ ਤਰੀਕ ਨੂੰ, ਤੇ ਉਹ ਡਾਕਟਰ ਨੂੰ ਫੋਨ ਕੀਤਾ ਹੋਇਆ ਵੀ ਉਹ ਜਿਹੜੀ ਆਪਣੀ ਗੰਗਾ ਉਹਨੂੰ ਚੈੱਕ ਕਰਕੇ ਜਾਊਗਾ। ਤੇ ਇਹ ਮੰਗੋ ਆ, ਮੰਗੋ ਦਾ ਵੀ ਹੁਣ ਅੱਜ ਡਾਕਟਰ ਨੂੰ ਜਦੋਂ ਮੈਂ ਵੋਇਸ ਓਵਰ ਕਰਨ ਡਈ ਹਾਂ ਤਾਂ ਫੋਨ ਕੀਤਾ ਵੀ ਚੈੱਕ ਕਰਕੇ ਜਾ ਇਹਨੂੰ ਕਿ ਕੀ ਪ੍ਰੋਬਲਮ ਹੋਈ ਆ ਜਾਂ ਠੀਕ ਆ ਇਹੋ ਜਾਂ ਕਿੱਦਾਂ। ਬਾਕੀ ਇਹਦੇ ਜਿਹੜੇ ਪ੍ਰਾਈਵੇਟ ਪਾਰਟਸ ਉਹ 'ਤੇ ਸਵੈਲਿੰਗ ਸਵੂਲਿੰਗ ਤਾਂ ਬਿਲਕੁਲ ਨਹੀਂ ਗੀ, ਕਿਉਂਕਿ ਜਿੱਥੋਂ ਤੱਕ ਮੈਨੂੰ ਨੌਲੇਜ ਆ ਜਾਂ ਡਾਕਟਰ ਨੇ ਸਾਨੂੰ ਦੱਸਿਆ ਸੀ ਵੀ ਉਹਨਾਂ ਜਗ੍ਹਾ 'ਤੇ ਸਵੈਲਿੰਗ ਹੋ ਜਾਂਦੀ ਹੈ, ਸਵੈਲਿੰਗ ਤਾਂ ਬਿਲਕੁਲ ਨਹੀਂ ਗੀ, ਬਟ ਮਾੜਾ ਮਾੜਾ ਡਿੰਗਦੀ ਆ ਤੇ ਡਿਸਚਾਰਜ ਕੀਤਾ। I don't know, ਪਰ ਮੈਂ ਫਰਸਟਰੇਟ ਹੋ ਗਈ ਹਾਂ। ਮਤਲਬ ਕਿ ਕਈ ਹੁਣ ਮੈਂ ਅੱਕ ਕੇ ਕਈ ਵਾਰੀ ਮੈਨੂੰ ਇਹ ਹੋ ਜਾਂਦਾ, ਮਨੀ ਬੰਦਾ ਇਹ ਕੰਮ ਤਾਂ ਖੋਲ੍ਹ ਲੂਗਾ, ਇਹ ਵੀ ਕੋਈ ਨਹੀਂ, ਮਤਲਬ ਕਿ ਲਿਆਉਣ ਨੂੰ ਭਾਵੇਂ ਅੱਜ ਦੋ ਗਾਵਾਂ ਲੈ ਆਈਏ, ਅਸੀਂ ਐਸੇ ਕਰਕੇ ਨਹੀਂ ਹੋਰ ਕੋਈ ਗਾਂ ਲੈ ਕੇ ਆਏ, ਸਿਰਫ ਇਹਨਾਂ ਕੰਮਾਂ ਕਰਕੇ, ਕਿਉਂਕਿ ਨਾ ਜਦ ਤੱਕ ਪਸ਼ੂ ਸੂਇਆ ਸੂਣ ਤੋਂ ਬਾਅਦ ਵਿੱਚ ਦੁਬਾਰਾ ਕਨਸੀਵ ਨਹੀਂ ਕਰਦਾ ਕਿੰਨਾ ਟਾਈਮ, ਇੱਕ ਤੋਂ ਟੈਨਸ਼ਨ ਜਿਹੀ ਰਹਿੰਦੀ ਆ, ਦੂਜਾ ਜੇ ਦੁਬਾਰਾ ਪਸ਼ੂ ਨੇ ਸੂਇਆ ਹੀ ਨਾ, ਮਤਲਬ ਕਿ ਕਨਸੀਵ ਹੀ ਨਾ ਕੀਤਾ ਜਾਂ ਕਿੱਦਾਂ, ਤਾਂ ਫਿਰ ਆਪਾਂ ਕੀ ਕਰਾਂਗੇ, ਫਿਰ ਦੁੱਧ ਵੀ ਘਟੀ ਜਾਣਾ। ਤੇ ਇਸ ਕਰਕੇ ਬੜੀ ਟੈਨਸ਼ਨ ਜਿਹੀ ਆ, ਸਮਝ ਨਹੀਂ ਲੱਗਦੀ ਕੀ ਕਰੀਏ। ਇਸੇ ਕਰਕੇ ਸਾਡਾ ਇਰਾਦਾ ਸੀਗਾ ਦੋ ਗਾਵਾਂ ਲੈਣ ਦਾ, ਇੱਕ ਦੀਆਂ ਵੀ ਦੋ ਲੈਣ ਲੱਗੇ ਸੀ ਅਸੀਂ, ਜਰਸੀ ਜਿਹੜੀਆਂ, ਉਹ ਗੱਲ ਵੀ ਹੋ ਗਈ ਸੀ ਭਾਈ ਨਾਲ, ਸਾਨੂੰ ਸਿਰਫ ਮਨਵੀਰ ਦੇ ਡੈਡੀ ਨੇ ਰੋਕ ਦਿੱਤਾ। ਉਹ ਕਹਿੰਦੇ ਨਹੀਂ ਹਜੇ ਕੋਈ ਗਾਂ ਨਾ ਲਿਓ, ਪਹਿਲਾਂ ਤੁਸੀਂ ਇਹਨਾਂ ਨੂੰ ਦੇਖੋ ਕੀ ਬਣਦਾ, ਵੀ ਲਿਆ ਲਿਆ ਕੇ ਤੁਸੀਂ ਬੰਨੀ ਜਾਓਗੇ ਪਸ਼ੂ, ਜੇ ਪਸ਼ੂ ਕਿਸੇ ਪਾਸੇ ਹੀ ਨਾ ਲੱਗਾ, ਉਹਨੇ ਕਨਸੀਵ ਹੀ ਨਾ ਕੀਤਾ ਜਾਂ ਗਾਂਹ ਉਹ ਹੋਇਆ ਹੀ ਨਾ ਕਿਸੇ ਪਾਸੇ, ਤਾਂ ਫਿਰ ਕੀ ਫਾਇਦਾ ਲਿਆਉਣ ਦਾ ਪਸ਼ੂ। ਇਸ ਕਰਕੇ ਉਹ ਕਹਿੰਦੇ ਸੀ ਪਹਿਲਾਂ ਤੁਸੀਂ ਆਹ ਦੋ ਗਾਵਾਂ 'ਤੇ ਹੀ ਆਪਣਾ ਐਕਸਪੀਰੀਅੰਸ ਜਿਹੜਾ ਉਹ ਕਰੋ ਵੀ ਕੀ ਬਣਦਾ ਕੀ ਨਹੀਂ ਬਣਦਾ, ਤੇ ਫਿਰ ਸੋਚਿਓ ਤੁਸੀਂ ਕੀ ਕਰਨਾ। ਤੇ ਸੋਹਣੀ ਇਹਦੀ ਸੇਵਾ ਕਰਦੇ ਕਰਕੇ ਮੰਗੋ ਦੀ ਫੀਡ ਤਾਂ ਇਹਦੀ ਬੰਦ ਕੀਤੀ ਆ, ਡਾਕਟਰ ਨੇ ਹੀ ਫੀਡ ਬੰਦ ਕਰ ਦਿੱਤੀ ਸੀ। ਅਸੀਸ ਫੀਡ ਉੱਦਾਂ ਅਸੀਂ ਲੈ ਕੇ ਆਏ ਸੀਗੇ ਤੇ ਉਹ ਕਹਿੰਦਾ ਇਹਨੂੰ ਇੱਕ ਕੱਪ ਪਾ ਲਿਆ ਕਰਿਓ, ਇੱਕ ਕੱਪ ਅਸੀਸ ਫੀਡ ਦਾ ਜਿੱਦਾਂ ਅਸੀਂ ਇਹਨੂੰ ਪਾਈ ਦਾ, ਤੇ ਉਹ ਵੀ ਹੁਣ ਉਹਨੂੰ ਕੀ ਕਹੀਦਾ ਕਿਤੇ ਕਿਤੇ ਪਾਈਦਾ, ਰੋਜ਼ਾਨਾ ਨਹੀਂ, ਤਾਂ ਫਿਰ ਵੀ ਦੁੱਧ ਸਾਡੇ ਘਰ ਜੋਗਾ ਵਾਧੂ ਦੇ ਦਿੰਦੀ ਆ ਮੰਗੋ, ਵੀ ਇੱਦਾਂ ਨਹੀਂ ਵੀ ਦੁੱਧ ਬਹੁਤ ਥੋੜ੍ਹਾ ਵਾ।
ਵੀ ਘਰ ਜੋਗਾ ਦੁੱਧ ਸਾਡੇ ਵਾਧੂ ਦੇ ਦਿੰਦੀ ਹੈ ਉਹ, ਵੀ ਸਾਡਾ ਜਿੰਨਾ ਅਸੀਂ ਯੂਜ਼ ਕਰੀਦਾ ਉਹ ਤੋਂ ਵੀ ਵਾਧੂ ਹੀ ਹੁੰਦਾ ਦੁੱਧ। ਅਤੇ ਪਰ ਗੱਲ ਤਾਂ ਇਹ ਸਾਰੀ ਆ ਵੀ ਦੁੱਧ ਵੀ ਉਨਾ ਚਿਰ ਹੀ ਦਊਗੀ ਜਿੰਨਾ ਚਿਰ ਉਹਨੂੰ ਕੀ ਕਹੀਦਾ, ਇਹਦੇ ਵਿੱਚ ਕਹਿੰਦੇ ਆ ਵੀ ਜੇ ਨਵੇਂ ਦੁੱਧ ਹੀ ਨਾ ਹੋਊਗੀ ਤਾਂ ਫਿਰ ਫਾਇਦਾ ਕੀ। ਇਸ ਕਰਕੇ ਬੜੇ ਫਰਸਟ੍ਰੇਟ ਹੋ ਗਏ। ਅੱਜ ਸਵੇਰੇ ਵੀ ਮੈਨੂੰ ਤਾਂ ਮਨੀ ਨੂੰ ਇੰਨੀ ਟੈਨਸ਼ਨ, ਮੈਂ ਮਨੀ ਨੂੰ ਕਿਹਾ, ਮੈਂ ਕਿਹਾ ਮਨੀ ਇੱਦਾਂ ਆ ਕੇ ਮਨ ਦਿਲ ਟੁੱਟ ਜਾਂਦਾ, ਕਿੰਨੇ ਪੈਸੇ ਵੀ ਏ ਆਈ 'ਤੇ ਲਵਾਈ। ਇਹ ਵੀ ਨਹੀਂ ਵੀ ਅਸੀਂ ਜਿਹੜੇ ਇਹਦੀ ਉਹ ਜਿਹੜਾ ਇੰਜੈਕਸ਼ਨ ਲਵਾਈ ਦਾ, ਏ ਆਈ ਕਰਵਾਈ ਅਤੇ ਸਸਤਾ ਲਵਾਈ ਦਾ, ਉਹ ਵੀ ਅਸੀਂ ਮਹਿੰਗਾ ਹੀ ਲਵਾਈ ਦਾ। ਇਸ ਵਾਰ ਤਾਂ ਹੋਰ ਵੀ ਮਹਿੰਗਾ ਲਵਾਇਆ ਸੀ, ਇਸ ਕਰਕੇ ਬੜੀ ਟੈਨਸ਼ਨ ਜੀ ਜਿਹੜੀ ਉਹ ਹੋ ਜਾਂਦੀ ਇਹਦੀ। ਅਤੇ ਇੱਥੇ ਸਾਰੇ ਕੰਮ ਕਾਰ ਨਿਬੇੜ ਕੇ ਜੀ ਸਾਡੇ ਜਿਹੜੀ ਜਗ੍ਹਾ ਵਾ ਬਾਬਾ ਸ਼੍ਰੀ ਚੰਦ ਜੀ ਦੀ, ਅਤੇ ਉੱਥੇ ਮੈਂ ਆ ਗਈ ਸੀ ਮੱਥਾ ਟੇਕਣ। ਅਸੀਂ ਸਵੇਰ ਨੂੰ ਆਉਂਦੇ ਹਾਂ ਵੀ ਪਹਿਲਾਂ ਬਾਬਾ ਜੀ ਦੇ ਮੱਥਾ ਟੇਕੀਦਾ, ਫਿਰ ਆਪਣੇ ਸਾਰੇ ਕੰਮ ਕਾਰ ਨਿਬੇੜ ਕੇ ਫਿਰ ਦੁਬਾਰਾ ਮੈਂ ਮੱਥਾ ਟੇਕ ਕੇ ਫਿਰ ਘਰ ਜਾਂਦੀ ਹੁੰਦੀ ਹਾਂ। ਸ਼ਾਮ ਨੂੰ ਫਿਰ ਆ ਕੇ ਬਾਬਾ ਜੀ ਦੇ ਮੱਥਾ ਟੇਕ ਕੇ ਫਿਰ ਆਪਣੇ ਕੰਮ ਕਾਰ ਕਰ ਲਈਦੇ, ਜਾਂ ਫਿਰ ਸਾਰੇ ਕੰਮ ਕਾਰ ਨਿਬੇੜ ਕੇ ਫਿਰ ਮੂੰਹ ਹੱਥ ਧੋ ਕੇ, ਪੈਰ ਧੋ ਕੇ ਅਤੇ ਫਿਰ ਬਾਬਾ ਸ਼੍ਰੀ ਚੰਦ ਜੀ ਦੇ ਮੱਥਾ ਟੇਕ ਕੇ ਅਰਦਾਸ ਬੇਨਤੀ ਕਰਕੇ ਫਿਰ ਘਰ ਜਾਈਦਾ। ਅਤੇ ਬੜੀ ਟੈਨਸ਼ਨ ਹੋ ਜਾਂਦੀ ਹੈ। ਇਹੋ ਹੀ ਮੈਂ ਕਿ ਅਰਦਾਸ ਵੀ ਕਰਦੀ ਹੁੰਦੀ ਹਾਂ, ਬਾਬਾ ਜੀ ਗਾਵਾਂ ਕਿਸੇ ਪਾਸੇ ਲੱਗ ਜਾਣ ਸਾਡੀਆਂ। ਅਤੇ ਇੱਥੇ ਆ ਗਏ ਜੀ ਆਪਾਂ ਘਰ, ਅਤੇ ਘਰੇ ਆਉਂਦਿਆਂ ਨੂੰ ਦੋ ਬਿੱਲੀਆਂ ਹੋਰ ਆਈਆਂ ਹੋਈਆਂ ਸੀ। ਤੁਸੀਂ ਦੇਖ ਲਓ ਵੀ ਅਸੀਂ ਵੀ ਦੁੱਧ ਵਰਤੀਦਾ ਅਤੇ ਕਮ ਸੇ ਕਮ ਇੱਕ, ਕਈ ਵਾਰੀ ਦੋ ਗਲਾਸ ਇਹਨਾਂ ਬਿੱਲੀਆਂ ਨੂੰ ਵੀ ਪੈ ਜਾਂਦੇ ਆ, ਉਹਨੂੰ ਕੀ ਕਹੀਦਾ, ਦੁੱਧ ਦੇ। ਅਤੇ ਫਿਰ ਵੀ ਚਲੋ ਬਰਕਤ ਆ, ਸ਼ਾਇਦ ਇਹਨਾਂ ਦੇ ਪੈਰਾਂ ਪਿੱਛੇ ਬਰਕਤ ਆ, ਅਤੇ ਇਸ ਕਰਕੇ ਆਪਾਂ ਇਹਨਾਂ ਨੂੰ ਭੁੱਖੇ ਨਹੀਂ ਮੋੜੀਦਾ ਬਿੱਲੀਆਂ ਨੂੰ, ਜਿੰਨਾ ਹੋ ਸਕੇ ਆਪਾਂ ਇਹਨਾਂ ਨੂੰ ਦੁੱਧ ਪਾਈ ਪਾ ਕੇ ਹੀ ਜਾਈਦਾ। ਇਹ ਜਿਹੜਾ ਵੱਡਾ ਬਿੱਲਾ ਨਾ, ਇਹਦੇ ਕੋਲ ਉਹ ਬਿੱਲੀ ਜਿਹੜੀ ਡਰਦੀ ਆ। ਇਹ ਬਿੱਲੀ ਜਿਹੜੀ ਉੱਪਰ ਹੈ, ਸਭ ਤੋਂ ਪਹਿਲਾਂ ਇਹ ਮੇਰੇ ਕੋਲ ਆਉਣ ਲੱਗੀ ਸੀ। ਇਹ ਜਿੱਦਾਂ ਪਾਲਤੂ ਬਿੱਲੀ ਹੁੰਦੀ ਹੈ ਨਾ, ਇੱਦਾਂ ਹੀ ਬਿਹੇਵੀਅਰ ਕਰਦੀ ਹੈ ਸਾਡੇ ਨਾਲ, ਪਰ ਉਹ ਇਸ ਬਿੱਲੇ ਤੋਂ ਡਰ ਜਾਂਦੀ ਆ। ਇਹਨੂੰ ਮੈਂ ਇੱਦਾਂ ਦੁੱਧ ਥੋੜ੍ਹਾ ਜਿਹਾ ਪਿਲਾਇਆ, ਪਰ ਇਹ ਬਿੱਲੇ ਉਸੇ ਤੋਂ ਬਹੁਤ ਡਰਦੀ ਸੀ ਅਤੇ ਉੱਪਰ ਭੱਜ ਗਈ ਕੋਠੇ 'ਤੇ। ਫਿਰ ਮੈਂ ਬਿੱਲੇ ਤੋਂ, ਇਹ ਬਿੱਲਾ ਮੈਨੂੰ ਨਹੀਂ ਉੱਦਾਂ ਕੁਛ ਵੀ ਕਹਿੰਦਾ, ਅਤੇ ਪਰ ਉਹ ਬਿੱਲੀਆਂ ਜਿਹੜੀਆਂ ਜਾਂ ਮਨੀ ਆ, ਇਹਨਾਂ ਨੂੰ ਪੈਂਦਾ ਇਹੋ। ਕੋਠੇ ਤੋਂ ਵੀ ਹੋਰ ਪਾਸੇ ਭੱਜ ਗਈ। ਫਿਰ ਮੈਂ ਇੱਥੇ ਰੱਖਿਆ ਇਹਦੇ ਵਾਸਤੇ ਦੁੱਧ, ਅਤੇ ਹੁਣ ਇਹ ਥੱਲੇ ਆ ਕੇ ਦੁੱਧ ਪੀ ਕੇ ਅਤੇ ਜਾਊਗੀ। ਪਲੀਜ਼ ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਅਤੇ ਇੱਥੇ ਜੀ ਆਪਾਂ ਸ਼ੋਰਟ ਵੀਡੀਓ ਬਣਾਈ ਸੀਗੀ ਅਤੇ ਕੜ੍ਹੀ ਚੌਲ ਮੇਰੇ ਹੋ ਗਏ ਸੀ ਰੈਡੀ। ਅਤੇ ਮੈਂ ਮਨਵੀਰ ਨੂੰ ਕਹਿੰਦੀ ਸੀ, ਮੈਂ ਕਿਹਾ ਤੇਰੇ ਮੂੰਹ 'ਚ ਪਾਣੀ ਆਉਂਦਾ ਕੜ੍ਹੀ ਚੌਲ ਦੇਖ ਕੇ? ਬਹੁਤ ਹੀ ਟੇਸਟੀ ਬਣੀ ਸੀਗੀ ਕੜ੍ਹੀ। ਅਤੇ ਇਹ ਪਾ ਲਏ ਜੀ ਆਪਾਂ ਚੌਲ, ਅਤੇ ਹੁਣ ਆਪਾਂ ਪਾਵਾਂਗੇ ਕੜ੍ਹੀ। ਇਸ ਵੇਲੇ ਤੱਕ ਤਾਂ ਮੈਨੂੰ ਬਾਅਦ ਵਿੱਚ ਹੈ ਨਾ ਰੋਟੀ ਖਾ ਕੇ, ਆਪਣੀ ਜੋ ਵੀ ਖਾਣਾ ਹੁੰਦਾ ਖਾ ਕੇ, ਮੈਨੂੰ ਇੰਨੀ ਕੂਕੀ ਚੜ੍ਹ ਜਾਂਦੀ ਹੁੰਦੀ, ਮੈਨੂੰ ਨੀਂਦ ਆ ਜਾਂਦੀ ਹੁੰਦੀ, ਕਿਉਂਕਿ ਸਾਰਾ ਦਿਨ ਮੈਂ ਲੱਗੀ ਰਹਿੰਦੀ ਕਿਸੇ ਨਾ ਕਿਸੇ ਕੰਮੇ। ਫਿਰ ਰਾਤ ਨੂੰ ਮੈਨੂੰ ਇੰਨੀ ਗੂੜ੍ਹੀ ਨੀਂਦ ਆਉਂਦੀ। ਇੱਕ ਟਾਈਮ ਉਹ ਸੀ ਜਦੋਂ ਮੈਂ ਸਾਰੀ ਸਾਰੀ ਰਾਤ ਨਹੀਂ ਸੀ ਸੌਂਦੀ ਹੁੰਦੀ। ਮੇਰੇ 'ਤੇ ਬਹੁਤ ਬਾਬਾ ਜੀ ਦੀ ਮਿਹਰ ਆ, ਪਰਮਾਤਮਾ ਦੀ ਬਹੁਤ ਮਿਹਰ, ਧੰਨਵਾਦ ਹੀ ਆ ਰੱਬ ਦਾ ਵੀ ਮੇਰੇ 'ਤੇ ਹੁਣ ਇੱਦਾਂ ਦੇ ਦਿਨ ਆਏ ਵੀ ਜਦੋਂ ਮੈਂ ਇੱਕ ਵਾਰੀ ਸੌਂਦੀ ਹਾਂ ਤਾਂ ਤੜਕੇ ਉੱਠਦੀ ਹਾਂ, ਮੈਨੂੰ ਕੂਕ ਨੀਂਦ ਆ ਜਾਂਦੀ।
ਤੇ ਦੇਖੋ ਕਿੰਨੀ ਟੇਸਟੀ ਜਿਹੜੀ ਉਹ ਕੜ੍ਹੀ ਲੱਗਦੀ ਆ ਤੇ ਬਣੀ ਵੀ ਬਹੁਤ ਟੇਸਟੀ। ਚਲੋ ਜੀ, ਇਹਦੇ ਨਾਲ ਹੀ ਕਰਦੇ ਹਾਂ ਅੱਜ ਦੇ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।